ਲਓ ਜੀ ਬਾਬਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਏ ਸੀਗੇ ਮੋਟਰ ਤੇ ਪਿੰਡ ਵਾਲੀ ਤੇ ਅੱਗੇ ਹੋਏ ਇੱਥੇ ਇਹ ਅੱਜ ਲਾਉਣ ਕੱਪੜਾ ਇਹਨੂੰ ਟਰਾਲੇ ਨੂੰ। ਅੱਜ ਮੈਨੂੰ ਲੱਗਦਾ ਪ੍ਰਧਾਨ ਜੀ ਵਢਾਉਣਗੇ ਜੀਰੀ। ਹਾਂਜੀ ਪ੍ਰਧਾਨ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਵਢਾਉਂਗੇ ਜੀਰੀ ਫਿਰ?
ਜੀਰੀ ਵਢਾਉਣੀ ਉਹਨੇ ਅੱਜ।
ਅੱਛਾ ਜੀ, ਠੀਕ ਆ। ਚੱਲ ਤੂੰ ਆਪਣੇ ਕਮੈਨਾ ਹੁਣ।
ਹਾਂ ਚੱਲ ਪੈਣੀ ਮੇਰੇ, ਚੱਲ ਪੈਣੀ ਮੇਰੇ।
ਉੱਚੇ ਖੇਤਾਂ ਚੱਲ ਪਣੀਆਂ।
ਅੱਛਾ
ਹਾਂ ਮੇਰੇ ਉੱਤੇ ਹੀ ਆ।
ਹਾਂ, ਤੁਹਾਡੇ ਪਾਣੀ ਨਹੀਂ ਖੜਦਾ ਉੱਥੇ ਹੈ ਨਾ?
ਹਾਂ ਭੈਣੇ
ਭੈਣੀ ਵਢਾਉਣਾ ਜੀ, ਠੀਕ ਆ। ਸਾਡੇ ਤੋਂ ਉੱਪਰ ਨੂੰ ਆਉਣਾ ਮੈਂ।
ਠੀਕ ਆ।
ਤੂੰ ਵੀ ਕੋਈ ਸੱਤ ਕੁ ਸੱਤ ਕਰਦੇ।
ਬੁਲਾਈ ਤਾਂ ਹੈਗੀ ਆ।
ਬੁਲਾਤੀ ਬਈ, ਬੁਲਾਈ ਆ, ਦੇਖ ਲਈ।
ਇਹਨੇ ਕਿੱਥੇ ਬੁਲਾਈ ਆ? ਸੁਣੀ ਤਾਂ ਹੈ ਨਹੀਂ ਯਾਰ।
ਉਹ ਹੁਣ ਤੈਂ ਨਹੀਂ ਸੁਣੀ, ਲੋਕਾਂ ਨੇ ਤਾਂ ਦੇਖ ਲੈਣੀ ਵੀ ਬੁਲਾਈ।
ਹਾਂ
ਹਾਂ ਇਹ ਤਾਂ ਹੈ। ਇਹ ਕਿੰਨੇ ਸੋਲਾਂ ਫੁੱਟਾ ਟਰਾਲਾ ਇਹ?
ਨਹੀਂ, ਹੈਗਾ ਪੰਦਰਾਂ ਹਫ਼ਤਾ।
ਹਾਂ ਪੰਦਰਾਂ ਪੰਦਰਾਂ ਤੇ ਸੱਤ, ਠੀਕ ਆ। ਮੈਂ ਕਹਿੰਦਾ ਇਹਦੇ ਨਾਲੋਂ ਜਿਹੜੇ ਆਹ ਕੱਪੜਾ ਲਾਉਂਦੇ ਆ ਉਹ ਮੰਗਾਈ ਹੋਈ ਆ ਸੋਚਦੇ ਵੀ ਨਹੀਂ, ਆਰਡਰ 'ਤੇ ਮੰਗਾਉਣੀ ਪੈਂਦੀ ਆ।
ਜਿਹੜਾ ਤੈਨੂੰ ਮੈਂ ਕੰਮ ਕਿਹਾ ਤਾ ਆਈ ਨਹੀਂ ਹਲੇ।
ਉਹ ਮਿਲਦੀ ਤੀ ਉਹਦੇ ਨਾਲ ਦੀ, ਪਰ ਉਹ ਪਲਾਸਟਿਕ ਦੀ ਸੀ- ਸੀਗੀ, ਉਹ ਫਿਰ ਫਿੱਟ ਨਹੀਂ ਆਉਣੀ ਸੀ ਉਰੇ ਉਹਦੇ 'ਚ ਵਿੱਚ।
ਹੂੰ
ਮੈਂ ਕਿਹਾ ਵੀ ਨਹੀਂ, ਲੋਹੇ ਦੀ ਉਹ ਚਾਹੀਦੀ ਜਿੱਦਾਂ ਦੀ ਪਹਿਲਾਂ ਸੀ।
ਠੀਕ ਹੈ ਜੀ।
ਠੀਕ ਹੈ।
ਮੈਂ ਕਿਹਾ ਇਹਦੇ ਨਾਲੋਂ ਦੂਜਾ ਨਹੀਂ ਉਹ ਪ੍ਰਧਾਨ ਜੀ, ਜਾਲੀਆਂ ਲੋਟ ਰਹਿੰਦੀਆਂ,
ਵਧੀਆ ਸੀ।
ਉੱਪਰ ਦੀ ਵੱਡੇ ਜੀ।
ਨਹੀਂ ਮੈਂ ਕਿਹਾ ਨੇੜੇ ਤਾਂ ਨਹੀਂ ਹੋ ਗਿਆ।
ਨਾ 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 ਨਾ, ਉਹ
ਜਾਲੀਆਂ ਜਿਹੜੀਆਂ ਹੁੰਦੀਆਂ ਪੱਕੀਆਂ ਫਿਕਸ, ਉਹ ਨਹੀਂ ਲੋਟ ਰਹਿੰਦੀਆਂ ਇਹਦੇ ਨਾਲੋਂ।
ਅੱਜ ਵੀ ਦੱਸੋ ਬਾਈ ਇਹਦੇ ਬਾਰੇ ਤਾਂ।
ਹੈ ਵੀਰ?
ਉਹ ਯਾਰ ਉਹੀ ਲਾਉਣ ਲੱਗਿਆ ਤਾ ਪਹਿਲਾਂ।
ਹੂੰ
ਉਹ ਸਹੀ ਹੈ ਯਾਰ। ਕਿੰਨੀ ਕੁ ਮਹਿੰਗੀ ਪੈਣੀ, ਸਸਤੀ ਉਹ ਆਹੋ।
ਮਹਿੰਗਾ ਤਾਂ ਕੁਛ ਵੀ ਨਹੀਂ ਹੁੰਦਾ।
ਹਾਂ
ਦਸ ਹਜ਼ਾਰ ਦੀ ਹੋਊ, ਪੰਦਰਾਂ ਦੀ।
ਉਹ ਚੱਕਰ ਦੱਸਾਂਗੇ, ਉਹ ਬਾਪੂ ਨੇ ਲਾਉਣੀ।
ਮੰਨ ਕੇ ਚੱਲ ਪੰਜ ਕੁ ਹਜ਼ਾਰ ਚ ਲੱਗ ਜੂ ਸਾਰੀ ਟਰਾਲੇ।
ਪੰਜ ਦੀ ਨਹੀਂ ਲੱਗਦੀ,
ਹਾਂ
ਬਾਈ ਦਸ ਪੰਦਰਾਂ ਹਜ਼ਾਰ ਰੁਪਇਆ ਲੱਗ
ਦਸ ਪੰਦਰਾਂ ਹਜ਼ਾਰ ਦੀ ਗੇਮ, ਪੰਜ ਵਾਲੇ ਦੇ ਜ਼ਮਾਨੇ ਗਏ।
ਹੈਂ
ਗਏ ਹੁਣ।
ਆਹ ਪਰ ਲਿਆਉਣੇ ਵਾਲੇ ਨੇ ਵੀ ਪੈਸੇ ਲੈਣੇ ਆ।
ਹੂੰ
ਲੱਗਦੀ ਤਾਂ ਮੇਰੇ ਖਿਆਲ ਰਿਪਟਾਂ ਨਾਲੇ ਹੋਣੀ ਉਹ।
ਇੰਨੀ ਤਾਂ ਲੇਬਰ ਇੰਨੀ ਤਾਂ ਲੇਬਰ ਬਣ ਜਾਣੀ ਜਿੰਨੀ ਤੂੰ ਕਹਿੰਦਾ।
ਪੱਕਾ।
ਨਾ ਉਹ ਬੈਲਟ ਤਾਂ ਹੁੰਦੀ ਨਹੀਂ, ਰਿਪਟਾਂ ਨਾਲੇ ਲੱਗਣੀ ਉਹ ਤਾਂ।
ਨਾ, ਰੇਵਟਾਂ ਨਾਲ ਲੱਗਦੀ ਹੁੰਦੀ ਆ, ਉਹ
ਹਾਂ ਰਿਪਟਾ ਲੈ ਲੈ।
ਹਾਂ
ਖਰਚਾ ਬਣਨਾ ਨਾ ਉਹਦਾ ਖੋਲਣੇ ਵਾਲਾ। ਹੁਣ ਐ ਥੋੜ੍ਹਾ ਜਾਲੀ ਲਾਈ ਫਰੀ ਜਾਊਂਗਾ
ਅੱਛਾ, ਪੱਕੀ ਫਿਕਸ ਨਹੀਂ ਲਾਉਣੀ।
ਨਾ।
ਮੈਂ ਤਾਂ ਪੱਕੀ ਫਿਕਸ ਦੀ ਗੱਲ ਕਰਦਾ।
ਕਈ ਵਾਰ ਰੇਤਾ ਬਜਰੀ ਲਿਆਉਣੇ ਪੈਂਦੇ ਪੁੱਲੜ ਲਾ ਕੇ।
ਇੱਕ ਹੋਰ ਹੈ ਨਾ। ਹੂੰ
ਹੂੰ
ਉਹ ਹੋ ਸੂਆ ਗਿਰ ਗਿਆ ਥੱਲੇ
ਚੱਲ ਹਾਂ ਚੱਕ ਇੱਕ ਲੈ,
ਇਹ ਸੂਏ ਦੀ ਘਾਟ ਵਾਲਾ ਫੜ
ਲੈ ਗਿਆ ਸੂਏ ਨਾਲ।
ਸਵੇਰ ਚ ਕੀ ਫਿਰਦਾ।
ਲੈ, ਉਹ ਤਾਂ ਸੂਆ ਦਾ ਗਰਦਨ ਚ ਕੱਟ ਚੱਲਿਆ। ਤੇਰਾ ਬਾਪੂ ਕਹਿੰਦਾ ਲਈ ਆਏ ਕੋਈ।
ਹੁਣ ਆਏ ਆ, ਇੱਕ ਵਾਰ ਤਸੱਲੀ ਨਾਲ ਲਾ ਦੇਣੀ ਆ।
ਹੂੰ
ਫਿਰ ਹੁਣ ਜੀਰੀ ਸਾਰ ਦੀ ਵੱਢ ਕੇ ਉਹਤੇ ਬਾਅਦ ਖੋਲਣਾ।
ਹਾਂ ਸਾਰਾ ਹਾਂ ਫੇਰ ਖੋਲਣੇ ਆ।
ਖਬਰੇ ਕਿਹਦੇ ਕਿਹਦੇ ਕੋਲ ਜਾਣ ਟਰਾਲਾ।
ਹਾਂ
ਹੂੰ ਆ ਵੀ ਤਾਂ ਪੱਲੜ ਇੱਕ ਦੋ ਸੀਜ਼ਨ ਕੱਢਦਾ ਹੋਣਾ, ਜੇ ਜੇ ਨਾ ਖਿੱਚੇ ਖੁੱਚੇ ਤਾਂ।
ਇਹ ਤਾਂ ਖਾਸਾ ਟਾਈਮ ਹੋ ਗਿਆ।
ਨਹੀਂ, ਲੇਬਰ ਵਾਲਿਆਂ ਨੂੰ ਸਮਝਾ ਦੇ
ਹਾਂ ਹਾਂ
ਨਾ ਫੇਰ ਨਹੀਂ ਜਾਂਦਾ ਕਿਤੇ।
ਬੀਜ ਕਹੀਂ ਨਾ ਵੱਜੇ।
ਤਾਂ ਜੀ ਪੱਲ ਪੱਲੀ ਨਾਲ ਤਾਂ ਜ਼ਿਆਦਾ ਉਹ ਆ ਇਹ
ਕਹੀਂ ਨਾ ਵੱਜੇ। ਹਾਂ
ਹਾਂ ਬਲੀ।
ਮਜ਼ਬੂਤ ਜਾਲੀ ਜੀ ਇਹ ਵੀ ਕਿਹਦੇ ਚ ਹੋਰ ਆ, ਪੱਲੀ ਚ ਹਵਾ ਨਹੀਂ ਪੈਂਦੀ, ਚ ਹਵਾ ਪਈ ਜਾਂਦੀ ਮਾੜੀ ਮੋਟੀ
ਨਹੀਂ ਹੈ ਤਾਂ ਮਜ਼ਬੂਤ ਆ।
ਹੂੰ ਹੂੰ ਹੂੰ
ਹਾਂ ਹਾਂ ਪੱਲੀ ਨੇ ਤਾਂ ਫਿਰ ਉਹਨਾਂ ਤਾਂ ਜਮਾਂ ਹੀ ਬੰਦ ਰੱਖਣਾ
ਜਾਲੀ ਜੀ ਆ।
ਹੋਰ ਕੀ।
ਕੰਮ।
ਚੱਲਿਆ ਬੰਦਾ ਸਕੂਲ ਸਾਡਾ,
ਹੂੰ
ਮੈਂ ਸਕੂਲ ਛੱਡਣ ਚੱਲਿਆ ਚਾਚਾ।
ਹੂੰ ਉਹਦੇ ਨਾਲ ਜਾਂਦਾ ਹੀ ਨਹੀਂ ਹੈਗਾ ਇਹ।
ਆ ਜਾਂਦਾ ਨਹੀਂ ਹੈਗਾ ਹੁਣ, ਕਈ ਦਿਨ ਹੋ ਗਏ।
ਆ ਗਿਆ।
ਦਾਦੂ ਨਾਲੇ ਜਾਣਾ ਕਹਿੰਦਾ।
ਲੈ ਵੀ ਗੁੰਦੀ ਆ ਗਿਆ।
ਉਹ ਉੱਪਰ ਨੂੰ ਰੱਖੂੰਗਾ, ਉੱਪਰ ਨੂੰ। ਕਿਆ
ਮੈਂ ਕਿਹਾ ਉੱਪਰ ਰੱਖੂਗਾ ਜਾਂ ਇੱਕਣਾ ਹੀ?
ਕਿਆ ਉੱਪਰ ਨੂੰ?
ਹਾਂ, ਸਤਿ ਸ੍ਰੀ ਅਕਾਲ ਜੀ।
ਚੱਲਿਆ ਛੱਡਣ
ਆਏ ਉੱਪਰ ਨੂੰ ਰੱਖਣਾ ਹੈ।
ਗੁਰਿੰਦਰ, ਚੱਲਿਆ ਸਕੂਲ ਓਏ?
ਹਾਂ
ਕਿੱਦਾਂ ਸਾਨੂੰ ਦੱਸ ਵੀ ਚੱਲਣਾ ਬਾਪੂ।
ਇਹ ਤਾਊ ਨਾਲ ਨਹੀਂ ਜਾਂਦਾ ਹੁਣ।
ਹਾਂ, ਠੀਕ ਹੈ, ਇੱਕਣਾ ਹੀ ਠੀਕ ਹੈ, ਇੱਕਣਾ ਸੰਘਣਾ ਰੱਖੀ ਬਸ, ਸੰਘਣਾ ਰੱਖੀ, ਬੜਾ ਹੀ ਠੀਕ ਹੈ।
ਆਇਓ ਹੋਣਾ ਐ ਬੁਣ ਦੇਣਾ ਮੈਂ ਤਾਂ। ਹੈਂ, ਬਣਾਈ ਬਣਾਈ ਦਾ ਠੀਕ
ਹੈਂ ਚਾਚੇ?
ਆਇਆ ਮੈਂ
ਹੋ ਮੈਂ ਕਿਹਾ ਤਾਏ ਨਾਲ ਨਹੀਂ ਜਾਂਦਾ ਹੁਣ ਇਹ। ਹੋ
ਤਾਏ ਨਾ ਜਿਹੜਾ ਪੜੀਆਂ ਤੇਲ ਲਾਉਂਦਾ ਜਾਂ ਲੰਘ ਜਾਂਦਾ।
ਹਾਂ, ਤਾਇਆ ਹਲੇ ਤਿਆਰ ਹੁੰਦਾ ਹੋਣਾ,
ਆਹ ਠੀਕ ਹੈ।
ਹੈ।
ਹਲੇ ਤਾਇਆ ਤਿਆਰ ਹੁੰਦਾ।
ਇਹਦਾ ਅਗਲੇ ਕੋਲ ਰਸਤੇ ਵੀ ਖਾਣਾ ਹੁੰਦਾ ਇਹਨੇ।
ਹਾਂ, ਰਾਤੇ ਤੋਂ ਟੌਪ ਆ।
ਬਾਏ ਬਾਏ।
ਬਾਏ ਕਰਦੇ ਬਾਏ। ਰਸਤੇ ਸਟਾਪ ਵੀ ਪੈਣਾ, ਬਿੱਲੂ ਦੀ ਦੁਕਾਨ ਪਰ ਹੋ ਸਕਦਾ।
ਹੂੰ।
ਉਹਦੇ ਉੱਥੇ ਤੇ ਸਮਾਨ ਲੈ ਕੇ ਜਾਣਾ ਮਾੜਾ ਮੋਟਾ।
ਯਾਰ ਨਿਆਣਿਆਂ ਨੂੰ ਨਾ ਆਹ ਚੀਜ਼ਾਂ ਨਾ ਖਿਲਾ ਵੀ, ਇਹਨਾਂ ਨੂੰ ਤਾਂ ਫਲ ਫਰੂਟ ਪਰ ਲਾ ਦੇ ਨਿਆਣਿਆਂ ਨੂੰ, ਕਿ ਨਹੀਂ?
ਖਾਂਦੇ ਨਹੀਂ
ਸਮਾਨ ਲਿਆ ਕੇ ਰੱਖ ਆਪਣਾ।
ਹੋਰ
ਉਹ ਬਿਸਕੁਟ ਲੈ ਕੇ ਲੈ ਕੇ ਦੇਣੇ ਬਿਸਕੁਟ ਉਹਨੂੰ।
ਬਿਸਕੁਟ ਵੀ ਚੱਲ ਠੀਕ ਆ, ਜਿਹੜੇ ਲੇਜ ਕੁਰਕੁਰੇ ਆ ਸਾਲੇ ਇਹ ਨਾ ਦਵੋ।
ਉਹ ਲੇਸ ਵਾਲਾ ਕੰਮ ਨਹੀਂ ਖਾਣ ਕਰਦਾ ਇਹ।
ਹਾਂ, ਇਹ ਨਾ ਦੋ।
ਇਹਦਾ ਬਿਸਕੁਟ ਲੈ ਕੇ ਦੇਣੇ ਇਹਨੂੰ ਅੱਜ, ਇਹਦੇ ਕੋਲ ਫਰੂਟ ਖਤਮ ਹੋ ਗਿਆ, ਮੈਂ ਭੁੱਲ ਗਿਆ।
ਹਾਂ,
ਮੈਂ ਕਿਹਾ ਉੱਥੇ ਤੇ ਦੇ ਦੋ ਬਿਸਕੁਟ। ਇੱਕ ਫਰੂਟ ਖਾਂਦੇ ਨਹੀਂ ਨਿਆਣੇ ਯਾਰ।
ਨਾਲੇ ਫਰੂਟ ਜਿਹਾ। ਹੂੰ
ਫਰੂਟ ਕਿੱਥੇ ਖਾਂਦੇ ਆ? ਆਹੀ ਆ ਆਰਟੀਫਿਸ਼ੀਅਲ ਚੀਜ਼ਾਂ ਦੇ ਲੱਗੇ ਹੋਏ ਆ।
ਹੂੰ
ਕੋਈ ਤਾਂ ਹੈ। ਹੁਣ ਆਏਂ ਦੇਖ ਲਈ, ਉਦਣ ਗਿਆ ਤਾਂ ਸਕੂਲ ਚ ਮੈਡਮਾਂ ਨੇ ਬੁਲਾਇਆ ਤਾ ਇਹਦੀਆਂ ਨੇ।
ਹਾਂ
ਇਹਨੇ ਮੈਡਮ ਨੂੰ ਟਿਫਨ ਦਿਖਾਇਆ ਹੋਣਾ ਖਾਲੀ ਆਪਣਾ।
ਹੂੰ।
ਹਾਂ, ਅੱਛਾ, ਕੱਢ ਕੇ ਸਮਾਨ ਤੋਂ ਹੋਰ ਪਾਸੇ।
ਹਾਂ, ਰੋਟੀ ਜੇਬ 'ਚ ਪਾ ਲਿਓ ਜੀ।
ਹਾਂ, ਦੇਖ ਲੈ, ਵੀ ਮੈਂ ਖਾ ਲਿਆ।
ਤੇ ਕਹਿ ਕੇ ਇਹਨਾਂ ਦੀ ਜੇਬਾਂ ਵੀ ਚੈੱਕ ਕਰੇ ਕਰੋ।
ਘਰ ਨੂੰ ਦੁਬਾਰਾ ਹੈ। ਹੂੰ।
ਹਾਂ, ਮੈਡਮਾਂ ਨੂੰ ਭੁਲੇਖਾ ਪਾ ਦੇਣਾ ਵੀ ਮੈਂ ਖਾ ਲਿਆ।
ਮੈਡਮ ਨੂੰ ਕਹਿ ਕੇ ਇਹਦੀ ਹੂੰ ਇਹਦੀਆਂ ਜੇਬਾਂ ਚੈੱਕ ਕਰੇ ਕਰੋ।
ਆ ਬਿੰਦਰਾਂ ਦੀ ਵੀ ਪੱਕੀ ਹੋਈ ਹੋਆ ਜੀਰੀ, ਹੈ ਨਾ? ਹੈ ਪ੍ਰਧਾਨ ਜੀ?
ਹਾਂ, ਉਹਨੇ ਪੱਕੀ ਹੋਈ ਆ।
ਆ ਸਾਰੀਆਂ ਲਾਗ ਪਾਸ ਇੱਕ ਇਹ ਪਲੱਕਣ ਤੇ ਇੱਕ ਉਹ ਨੇਤਰ ਬਾਈ ਇਹਨਾਂ ਦੀ, ਚਾਚੇ ਇਹਨਾਂ ਦੀ ਗਾਹਾਂ ਵਾਲੀ ਹੈ।
ਉਹ ਤਾਂ ਤੇਲੇ ਨੇ ਤੇਲੇ ਨੇ ਕਰੀ ਹੋਈ ਆ ਇਹ, ਤੇਲੇ ਨੇ ਕਰਤੀ ਇਹ।
ਹਾਂ, ਕੱਲ ਮੰਡੀ ਚੋਂ ਵੀ ਫੋਨ ਆਇਆ ਤਾਂ ਕਹਿੰਦੇ ਵੀ ਜੀਰੀ ਸੁੱਕੀ ਚਾਹੀਦੀ ਆ।
ਸੁੱਕੀ ਜੀ ਸੁੱਕੀ।
ਪ੍ਰਧਾਨ ਜੀ, ਚਾਹੀਦੀ ਜੀਰੀ ਸੁੱਕੀ ਆ ਜੀ, ਕੁਛ ਨਹੀਂ ਫਰਕ ਪੈਂਦਾ ਜਿਹੜਾ ਮੌਸਮ ਸਾਫ਼ ਹੈ।
ਹਾਂ। ਹੂੰ।
ਰੱਬ ਨਾ ਬਸ ਉੱਪਰ ਤੇ ਬ- ਡਰਾਵੇ, ਫੇਰ ਲੋਕ ਘਬਰਾਉਂਦੇ ਆ।
ਹਾਂ, ਵੀ ਉੱਪਰ ਦੇ ਨਾ ਕਾਹਲੀ ਹੋਵੇ ਬੰਦੇ ਨੂੰ, ਰੱਬ ਵੱਲੋਂ ਨਾ ਕਾਹਲੀ ਹੋਵੇ ਫਿਰ ਤਾਂ ਕੋਈ ਗੱਲ।
ਜੇ ਧੁੱਪ ਨਿਕਲੀ ਹੋਈ ਹੈ, ਮੌਸਮ ਸਾਫ਼ ਹੈ, ਫਿਰ ਤਾਂ ਅਗਲਾ ਕਹਿੰਦਾ ਵੀ ਕੋਈ ਗੱਲ।
ਹੂੰ, ਖੜੀ ਦਾ ਕੱਖ ਨਹੀਂ ਵਿਗੜਦਾ ਹੈਗਾ,
ਜਦ ਉੱਪਰ ਤੇ ਗੜਗੜ ਗੜਗੜ ਲੱਗ ਜਾਂਦੀ ਹੁਣ, ਫਿਰ ਬੰਦੇ
ਕਿੱਡਾ।
ਫੇਰ ਔਖਾ।
ਨੂੰ ਡਰ ਲੱਗਦਾ।
ਹੂੰ।
ਨਹੀਂ, ਹੁਣ ਤਾਂ ਪਸ਼ਵਾ ਮੁੜਿਆ ਜੀ, ਕੱਲ ਪਸ਼ਵਾ ਚੱਲੀ ਸਾਰੀ ਦਿਹਾੜੀ, ਵਧੀਆ ਗੱਲ ਆ ਪਸ਼ਵਾ ਚੱਲੇ।
ਹਾਂ ਹਾਂ, ਪਸ਼ੂਆ ਚੱਲੀ। ਹੁਣ ਵੀ ਚੱਲਦੀ ਹੁਣ ਪਸ਼ੂਆਂ ਦੀ ਸਾਹ ਜਿਹਾ ਹੈਗਾ।
ਮੌਸਮ ਵੀ ਛੇਤੀ ਬਦਲ ਜੂਗਾ ਜੇ ਪਸ਼ਵਾ ਚੱਲੀ, ਗਰਮੀ ਗੁਰਮੀ ਚੱਕ ਦੂ।
ਹੋਰ ਕਿਆ,
ਜੀਰੀ ਵੱਡੇ ਤੇ ਉੱਦਾਂ ਵੀ ਹੁਣ ਗਰਮੀ ਚੱਕੇ ਹੋ ਜਾਣੀ ਆ,
ਮੌਸਮ ਬਦਲ ਹੀ ਜਾਂਦਾ ਹੁਣ।
ਬਦਲ ਹੀ ਜਾਂਦਾ। ਦਿਨਾਂ ਦਾ ਤਾਂ ਪਹਿਲਾਂ ਹੀ ਫਰਕ ਪੈ ਗਿਆ ਟਾਈਮ ਦਾ, ਇੱਕ ਘੰਟੇ ਦਾ ਤਕਰੀਬਨ ਤਕਰੀਬਨ ਫਰਕ ਪੈ ਗਿਆ।
ਹਾਂ ਹਾਂ। ਰਾਤ ਗਿਆਰਾਂ ਵਜੇ ਸਿਲੋ ਮਾਸਕੋ ਦਸ ਮਿੰਟ ਹੋਈ ਵੀ ਚਿੱਤਾ ਭੈਰੋ ਮਾਜਰੇ ਦੇਖਿਆ ਭਾਈ।
ਹਾਂ ਹੈ ਪ੍ਰਧਾਨ ਜੀ,
ਬੋਲੀ ਰਾਤ
ਹਾਂਜੀ।
ਜਿਹੜਾ ਪਰਲੀ ਸਾਈਡ ਤਾਂ ਪਹਿਲਾਂ ਉੱਧਰ ਹਵਾਰੇ, ਇੱਧਰ ਆਪਣਾ ਕਿਹੜਾ ਪਿੰਡ ਆ ਹੋਰ ਲਾਗ ਆਪਣਾ ਚੂੜ ਮਾਜਰੇ, ਉਹ ਤਾਂ ਫੜ ਹੋ ਗਿਆ ਤਾਂ
ਹਾਂ,
ਉਹ ਬਾਈ ਛੇ ਸੱਤ ਆ ਕਹਿੰਦੇ ਨਿਕਲੇ ਜੇ
ਪਤਾ ਨਹੀਂ ਬਈ, ਰਾਤ ਅਲੌਸਮੈਂਟ ਹੋਈ ਆ।
ਨਿਕਲੇ ਕਿੱਥੋਂ ਇਹ ਜੰਗਲ ਚੋਂ ਭੱਜੇ ਆ?
ਹਾਂ, ਰਾਤ ਅਲੌਸਮੈਂਟ ਹੋਈ ਆ ਵੀ ਭੈਰੋ ਮਾਜਰੇ ਦੇਖਿਆ ਭਾਈ।
ਹਾਂ, ਅੱਛਾ,
ਹੂੰ।
ਭੈਰੋਂ ਮੱਚੇ ਵੀ ਦੇਖਿਆ ਜੀ ਇੱਥੇ। ਗੱਗੇ ਦਾ ਬਾਪੂ ਕਹਿੰਦਾ ਮੈਂ ਇੱਥੇ ਕੱਖ ਵੱਢਣ ਗਿਆ ਕੱਲ, ਕਹਿੰਦਾ ਸਾਲਾ ਚੱਠੇ ਪਰ ਬੈਠਾ।
ਹਾਂ,
ਕਹਿੰਦਾ ਮੈਂ ਕਿਹਾ ਚੱਲ ਬਾਹਰ ਬਿੱਲਾ ਹੋਣਾ।
ਚਿੱਤਾ
ਹਾਂ ਚੱਲ
ਬੱਲੇ ਬੱਲੇ।
ਲੈ,
ਪੰਜ ਚਾਰ ਦਿਨ ਦੀ ਗੱਲ, ਜਿੱਦਣ ਅਸੀਂ ਵੀਡੀਓ ਪਾਈ ਸੀ, ਬਾਪੂ ਨੂੰ ਲੱਗਿਆ ਭੁਲੇਖਾ ਹੈਗਾ ਤਾਂ ਉਦਣ ਆਪਣੇ ਪਿੰਡ।
ਹਾਂ ਹਾਂ,
ਹੂੰ
ਹਾਂ, ਕਹਿੰਦਾ ਸਾਲੀ ਪੂੰਛ ਬਹੁਤ ਲੰਬੀ ਸੀ।
ਅੱਛਾ ਜੀ।
ਕਹਿੰਦਾ ਮੈਂ ਕਿਹਾ ਫਿਰ ਬਿੱਲਾ ਨਹੀਂ ਹੈਗਾ ਜੇ ਪੂੰਛ ਲੰਬੀ ਸੀ।
ਹੂੰ
ਉਹ ਤਾਂ ਉਹ ਦੇਖੇ ਨੀ ਵੀਡੀਓ ਜਦ ਉੱਥੇ ਫੜਿਆ, ਉਹ ਤਾਂ ਐਂ ਚੱਕੀ ਫਿਰਦੇ, ਇੱਕ ਨੇ ਮੂੰਹ ਫੜਿਆ ਵਾ, ਇੱਕ ਨੇ ਦੋ ਪਿੱਛੇ ਤੇ ਲੱਤਾਂ ਫੜੀਆਂ ਹੋਈਆਂ ਨੇ।
ਹੂੰ। ਜੰਗਲਾਤ ਮਹਿਕਮੇ ਵਾਲੇ ਤੇ।
ਹਾਂ,
ਹੈ ਤਾਂ ਔਖਾ ਏ, ਆਪਾਂ ਜਵਾਕ ਬਾਹਰ ਖੇਡੀ ਜਾਂਦੇ ਆ।
ਹੈ ਤਾਂ ਔਖਾ ਹੀ ਆ।
ਉਹ ਯਾਰ ਹੈ ਤਾਂ ਔਖਾ, ਹੁਣ ਇਹ ਵੀ ਵਿਚਾਰੇ ਕਿੱਥੇ ਜਾਣ, ਹੁਣ ਜੰਗਲ ਕੱਟੀ ਜਾਂਦੇ ਆ, ਹੈਂ, ਆਬਾਦੀ ਵਾਲੇ ਏਰੀਏ ਵਧੀ ਜਾਂਦੇ ਆ, ਇਹਨਾਂ ਨੇ ਵੀ ਕਿਤੇ ਰਹਿਣਾ ਵਿਚਾਰਿਆਂ ਨੇ, ਕਿ ਨਹੀਂ ਪ੍ਰਧਾਨ ਜੀ?
ਹਾਂ, ਕੁੱਤਿਆਂ ਪਰ ਜ਼ਿਆਦਾ ਪੈਂਦਾ। ਹਾਂ ਤਾਂ ਹੂੰ
ਹੁਣ ਆਪਣੇ ਹੀ ਲਾ ਲਾ ਤੂੰ, ਜੇ ਆਪਾਂ ਨੂੰ ਆਪਣੇ ਘਰ ਤੇ ਕੱਢਣ ਕੱਢੇ, ਆਪਾਂ ਕਿੱਥੇ ਜਾਊਂਗੇ?
ਹੂੰ ਰਾਤ ਪਹਿਲਾਂ ਮੈਂ ਪੈ ਗਿਆ
ਕਾਰਸਤਾਨੀ ਮਨੁੱਖ ਦੀ ਆ ਇਹ।
ਲੌਸਮੈਂਟ ਤੇ, ਪਹਿਲਾਂ ਮੈਂ ਅੰਦਰ ਪੈ ਗਿਆ, ਬਾਹਰ ਪਿਆ ਹੀ ਤਾਂ
ਹਾਂ, ਫੇਰ ਉੱਠ ਕੇ ਅੰਦਰ ਹੋਇਆ।
ਤਿੰਨ ਚਾਰ ਕੁੱਤੇ ਭੌਂਕੇ ਜ਼ੋਰ ਨਾਲ, ਮੈਂ ਕਿਹਾ ਚਲੋ ਅੰਦਰ ਚੱਲੀਏ।
ਹਾਂ, ਕੋਈ ਪਤਾ ਨਹੀਂ ਹੁੰਦਾ।
ਲਾ ਬਾਈ ਡਰ ਵੀ ਸੱਚਾ ਯਾਰ,
ਮੈਂ ਕਿਹਾ ਪਤਾ ਨਹੀਂ ਲੱਗਣਾ।
ਹੋਰ
ਰਾਤ ਨੂੰ ਰਾਤ ਨੂੰ ਸੱਚਾ ਡਰ ਆ ਬਈ।
ਹੂੰ
ਹੂੰ ਨਹੀਂ ਤਾਂ ਮੈਂ ਬਾਹਰ ਪੈਂਦਾ।
ਆ ਰਾਤ ਨੂੰ ਹਨੇਰੇ 'ਚ ਪਤਾ ਵੀ ਨਹੀਂ ਲੱਗਦਾ।
ਹੂੰ ਬਾਹਰ ਦਾ ਜਿਹੜੇ
ਕਿਸੇ ਨੇ ਦੇਖਣਾ ਥੋੜੋ ਆ।
ਨਾ ਨਾ, ਉਹਦਾ ਛਾਲ ਵੀ ਬਹੁਤ ਉੱਚੀ ਮਾਰਦਾ, ਉਹਦਾ ਕੋਠੇ ਕੁੱਠੇ ਟੱਪਣੇ ਦਾ ਉਹਨੂੰ ਮਾਮੂਲੀ ਜੀ ਗੱਲ ਆ।
ਨਾ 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 ਠੀਕ ਹੈ। ਘਰਦੇ ਨੇ ਕਹਿਣਾ ਗੁਰਦੁਆਰੇ ਨੂੰ, ਘਰਦੇ ਨੇ ਕਹਿਣਾ ਗੁਰਦੁਆਰੇ ਨੂੰ ਗਿਆ ਵੇ।
ਹਾਂ ਹੈ ਪ੍ਰਧਾਨ ਜੀ।
ਹਾਂ
ਪਰ ਵਾਲਾ ਤਾਂ ਬੂਟੇ ਵੀ ਬਹੁਤ ਆ ਪਰ ਭਰਾ ਜੀ ਕਿਤੇ ਉਹੀ ਕੰਮ ਹੋ ਜਵੇ।
ਹਾਂ, ਹੋਰ ਕੀ। ਹੂੰ
ਯਾਰ ਇੱਕ ਹੋਰ ਆਪਣੇ ਪਿੰਡ ਕਹਿੰਦੇ ਚੋਰੀ ਹੋ ਗਈ, ਪਤਾ ਲੱਗਿਆ।
ਕਿੱਥੇ?
ਉਹ ਪੀਟਰ ਨਾ ਦੇ ਸਰ ਜੀ ਦੱਸਦਾ ਤਾ ਉੱਥੇ ਖੜੇ ਤੇ ਨਾ ਹੁਣ, ਕਹਿੰਦਾ ਟਾਕੀ ਟੂਕੀ ਪੱਟੀ ਹੋਈ ਆ ਮਗਰਲੀ।
ਹਾਂ ਹਾਂ,
ਕਹਿੰਦਾ ਮੈਨੂੰ ਫੋਨ ਆਇਆ ਸੀਗਾ ਤੇ ਸਰ ਨੇ ਆਂਟੀ ਦੀ, ਸਰ ਨੇ ਦੇ ਘਰ ਵਾਲੀ ਆਂਟੀ ਦਾ ਫੋਨ ਆਇਆ ਤਾਂ ਕਹਿੰਦਾ ਮੈਨੂੰ ਵੀ ਕਹਿੰਦੇ ਪੀਟਰ ਨਾਲ ਦੇ ਚੋਰੀ ਹੋ ਗਈ ਰਾਤ। ਦੇਖ ਲਾ, ਕੁਛ ਨਹੀਂ ਪਤਾ ਲੱਗਦਾ।
ਨਾਲੇ ਉੱਥੇ ਪੈਂਦੇ ਆ।
ਦੇਖ ਲਾ ਭਾਈ, ਅਮਲੀ ਨਹੀਂ ਸਾਲੇ ਟਿਕਦੇ ਹੈਗੇ।
ਹੂੰ
ਭੁੱਖ ਮਰੀ ਬਹੁਤੀ ਹੋ ਗਈ।
ਹੋਰ ਭੁੱਖ ਮਰੀ ਬਾਹਲੀ ਹੋ ਗਈ, ਰੁਜ਼ਗਾਰ ਹੈ ਨਹੀਂ ਭੈਣ ਚੋ, ਨਸ਼ੇ ਬਾਹਲੇ ਲਾ ਲਏ ਲੋਕਾਂ ਨੇ। ਹੁਣ ਜਿੱਥੇ ਪੈਸਿਆਂ ਦਾ ਹੀਲਾ ਨਹੀਂ ਹੁੰਦਾ, ਫਿਰ ਇੱਧਰ ਨੂੰ ਹੋ ਜਾਂਦੇ ਹੋ, ਹੋਰ ਕੁਛ ਨਾ ਕੁਛ ਤਾਂ ਕਰਨਾ ਹੀ ਆ।
ਬਸ ਟਾਈਮ ਲੱਗ ਜਾਣਾ ਯਾਰ ਹਨਾ।
ਉੱਤੋਂ
ਹੁਣ ਆਪਾਂ ਤੋਪੇ ਭਰਨੇ ਪੈਣੇ ਪ੍ਰਧਾਨ ਜੀ ਆਹ ਹਨਾ,
ਹੈਂ ਕੋਈ ਨਾ ਭਰ ਦਾਂਗੇ।
ਇਹ ਥੱਲੇ ਹੀ ਆ ਜਾਣਾ।
ਇੱਕੋ ਵਟਸਐਪ ਹੁਣ ਤੱਕ ਕਰਾਇਆ।
ਤੇ ਗਲਤੀ ਕਰੀ ਥੋੜਾ ਥੱਲੇ ਕਰ ਦੇਣਾ ਤਾਂ।
ਨਹੀਂ, ਉੱਪਰ ਠੀਕ ਹੈ, ਉੱਪਰ ਜਾਂ ਥੋੜਾ ਥੱਲੇ ਕਰ।
ਥੋੜਾ ਨੀਵਾਂ ਕਰੋ ਜੀ ਨੂੰ ਜ਼ਿਆਦਾ ਕਰ
ਬਸ ਇੱਥੇ ਲੋਟ ਆ ਜਾਣਾ ਨੇ, ਜਦ ਆਪੇ ਵਜਨ ਪੈਣਾ ਥੱਲੇ, ਲੋੜੇ ਨਹੀਂ।
ਆਹ ਇੱਥੇ ਤੇ ਤੂੰ ਜ਼ਿਆਦਾ
ਤੇਰਾ ਉੱਪਰ ਉੱਪਰ ਇੱਕ ਆਹ ਏ ਆ, ਉੱਥੇ ਭਰਦੀ, ਉੱਥੇ ਤੱਕ ਤਾਂ ਸ਼ਾਇਦ ਜਾਵੇ ਵੀ ਨਾ।
ਚੱਲ ਮਾੜਾ ਨੀਵਾਂ ਹੀ ਰੱਖੇ ਕਰੀ ਕੰਮ।
ਇੱਥੇ ਇੱਥੇ ਭਰਦੀ ਬਸ ਇੱਕ ਇਹਨੂੰ।
ਆ ਭਈਆਂ ਨੇ ਸਾਲਾ ਪੰਜੀਆਂ ਮਾਰੀਆਂ ਹੋਈਆਂ ਮੰਡੀ ਵਾਲਿਆਂ ਨੇ, ਤਾਂ ਹੀ
ਹਾਂ, ਤਾਂ ਹੀ ਫਟੇ ਹੋਏ ਨੇ ਇਹ, ਟੋਕਾਂ ਲੱਗੀਆਂ ਹੋਈਆਂ ਤਾਂ ਹੀ।
ਹੈ ਤਾਂ ਨੀਵਾਂ ਹੀ ਆ ਵੀ ਰਾਤ ਤੇਰਾ।
ਨਹੀਂ ਆ ਤਾਂ ਨਹੀਂ ਮੈਂ ਜੀ, ਇੱਧਰ ਦੀ ਗੱਲ ਕਰਦਾ ਆਹਾ।
ਇਹ ਤਾਂ ਜੀ ਜਾਲੀ ਭਰ ਹੋਣੀ ਹੈ ਨਾ, ਇਹਨੇ ਖੁੱਲ ਜਾਣਾ।
ਹੂੰ ਇਹਨੇ ਹੋਰ ਵਧਣਾ ਹਲੇ,
ਆਪਾਂ ਨੇ ਤੋਪਾ ਮਾਰ ਦੇਣਾ ਆਪਾਂ ਨੇ ਨਾ ਦੋ ਤਿੰਨ ਇੱਥੇ ਰੱਸੀਆਂ ਵੀ ਟੰਗਣੀਆਂ, ਉਹਦੇ ਨਾਲੇ ਬੰਨਦੇ ਬਾਕੀ ਪੱਕੇ ਪੱਕੇ ਭਰ
ਠੀਕ ਆ,
ਮਿਹਨਤ ਵਾਲਾ ਕੰਮ ਆ ਇਹ,
ਨਹੀਂ ਤਾਂ ਓਕੇ।
ਕਿ ਨਹੀਂ? ਐ ਨਹੀਂ ਵੀ ਦੱਦ ਵੱਢ ਸੌਦਾ ਕਰਤਾ ਬਸ।
ਨਾ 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 ਨਾ।
ਕਿ ਵਜਨ ਪੈਣਾ, ਵਜਨ ਪੈ ਗਏ ਨੇ, ਜੇ ਸਿੱਧੇ ਸਿੱਧੇ ਮਾਰੇ ਹੋਣਗੇ ਆਹ ਆਪਾਂ ਨੇ।
ਜੇ ਰਸਤੇ ਮੈਂ ਰੱਸੀ ਟੁੱਟ ਗਈ ਸਾਰੀ ਖਿੜ ਜੂਗੀ।
ਉਹੀ ਆ ਨਾ।
ਇੱਕ ਵਾਰੀ ਮੇਰੀ ਟੁੱਟ ਗਈ ਵੀ ਕਣਕ ਤੀ ਬਾਈ, ਉਹਦੇ ਲੈ ਕੇ ਜਿੰਨੀ ਦੀ ਬਿੰਦਰ ਦੀ ਦੁਕਾਨ ਆਈ ਤੇ ਵੱਧ ਦੂਰ, ਉਹ ਤਾਂ ਪਿੰਡ ਦੇ ਚਲੇ ਗਏ ਪੰਜ ਛੇ ਜਾਣੇ।
ਹਾਂ ਹਾਂ, ਉਹਨਾਂ ਨੇ ਦੇਖ ਲਈ।
ਹਾਂ, ਮਨਸੂਰਾ ਤੇ ਰੜ ਕੇ ਲੈ ਲਏ, ਇਕੱਠੀ ਕਰੀ ਫਿਰ।
ਹਾਂ, ਬਹੁਤ ਔਖੀ ਹੈ ਬਾਈ ਇਹ ਇਕੱਠੀ ਕਰਨੀ।
ਹਾਂ,
ਜੀਰੀ ਹਲੇ ਕਣਕ ਹੋ ਜਾਂਦੀ, ਜੀਰੀ ਦਾ ਬਹੁਤ ਔਖਾ।
ਹਾਂ, ਇੱਕ ਹੋਰ ਹੈ ਰੋਡ ਪਰ ਇੰਨੀ ਕਣਕ ਖਿੰਡੀ ਵੀ ਫਿਰ ਇਹ ਪੁੱਛੇ ਕਰੇ ਬਾਈ ਕਿਆ ਹੋ ਗਿਆ।
ਜੇ ਹਾਂ ਹਾਂ, ਜੇ ਜੀਰੀ ਖੇਡ ਜਵੇ, ਜੇ ਮੰਨ ਕੇ ਚੱਲੋ ਉੱਪਰ ਲੰਘ ਕੇ ਉਸ ਬਣ ਗਏ ਚੌਲ ਕਿ ਨਹੀਂ?
ਹਾਂ, ਜੀਰੀ ਨੂੰ ਨਹੀਂ ਖੁੱਲਦਾ ਹੈਗਾ।
ਹਾਂ, ਜੀਰੀ ਦਾ ਕਣਕ ਨਿੱਗਰ ਹੁੰਦੀ ਆ।
ਜੀਰੀ ਤਾਂ ਥੋੜਾ ਕਣਕ ਜ਼ੋਰ
ਨਹੀਂ, ਇਹਦੇ ਵਿੱਚ ਉਹ ਹੁੰਦੇ
ਹੂੰ
ਤਿਲਕਦੀ ਨਹੀਂ ਹੁੰਦੀ ਕਣਕ।
ਤਿਲਕਦੀ ਨਹੀਂ ਇਹ, ਕਹਿਣ ਦਾ ਮਤਲਬ।
ਕਣਕ ਤਿਲਕਦੀ ਆ, ਜੀਰੀ ਤਿਲਕਦੀ, ਧੂੜ ਹੁੰਦੇ
ਜੀਰੀ ਧੂੜ ਇਹ ਚ ਪਕੜ ਕਰ ਲੈਂਦੇ ਨੇ ਇਹਦੇ ਨਾਲ, ਇਹ ਕੱਪੜੇ ਦੇ ਵਿੱਚ ਫਸ ਜਾਂਦੇ ਉਹ, ਮੰਨ ਕੇ ਚੱਲ ਚਾਹੇ ਪੱਲੀ ਚਾਹੇ ਕੁਛ ਹੈ।
ਹਾਂ, ਇਹਦੇ ਨਾਲ। ਹਾਂ, ਹੋਰ ਕਿਆ,
ਹੁਣ ਤਾਂ ਮੌਸਮ ਸਾਫ਼ ਆ ਹਲੇ ਬਾਬਿਓ, ਏਦਾਂ ਹੀ ਰੱਖੇ ਰੱਬ ਹਲੇ।
ਮੌਸਮ ਸਾਫ ਹੈ ਬਾਈ, ਬਾਕੀ ਪਰਮਾਤਮਾ ਦੇ
ਪੰਦਰਾਂ ਕੁ ਦਿਨ ਦੇ ਦੇਵੇ, ਪੰਦਰਾਂ ਕੁ ਦਿਨ ਦੇ ਵਿੱਚ ਨਿਬੜ ਜੂ ਕੰਮ।
ਹੈ ਨੀ।
ਮਾਰੀ ਟੀਸੀ ਕੱਢਦਾ ਨਹੀਂ ਹੈਗਾ।
ਹਾਂ,
ਹੈਂ ਅਸਵੀਰ, ਜੇ ਮੰਨ ਕੇ ਚੱਲ ਸੀਜ਼ਨ ਚੱਲਿਆ ਪੂਰਾ, ਪੰਦਰਾਂ ਕੁ ਦਿਨ ਚ ਨਿਬੜ ਜੂ ਕੰਮ।
ਕਣਕ ਦਾ ਨਹੀਂ, ਇਹਦਾ ਨਹੀਂ ਨਿਪਟਦਾ ਨਾ, ਇਹਦਾ ਡੇਢ ਦੋ ਮਹੀਨੇ ਲੱਗਣੇ ਬਾਈ।
ਹੂੰ ਟਾਈਮ ਲੱਗੂ। ਅੱਛਾ
ਹੂੰ ਜਿਹੜੀ ਜੀਰੀ ਗਿਰ ਗਈ, ਹਸਮੀਰਾਂ ਦੀ ਗਿਰ ਗਈ, ਉਹ ਕਿਸੇ ਗੱਲ ਗੱਲ ਉਹ ਕਿਸੇ ਗੱਲ ਗੱਲ ਪੱਕਣੀ ਆ।
ਹਾਂ, ਇਹਨਾਂ ਦੀ ਮੰਡੇ 'ਚ, ਹਾਂ ਹੁਣ ਮੰਡੇ 'ਚ ਗਿਰੇ ਗਈ ਇਹਨਾਂ ਦੀ।
ਦਸ ਦਿਨ ਤਾਂ ਉਈਓ ਲੱਗ ਜਾਣੇ ਸੁੱਕਣੇ ਨੂੰ,
ਹਾਂ, ਸੁੱਕਣੇ ਲੱਗ ਜਾਣੇ।
ਹੂੰ
ਜਗ੍ਹਾ ਨਹੀਂ ਥੱਲੇ ਕੀੜੇ ਦਾ ਪੈਰ ਕੱਢਦਾ ਹਲੇ ਕਦ ਮਸ਼ੀਨ ਲੱਗਣੀ।
ਹੂੰ ਥੱਲੇ ਥੱਲੇ ਦੇ ਸਿੱਲ ਚੱਕੀ ਜਾਂਦੀ ਹੈ ਨਾ।
ਨਾਲੇ ਐਤਕੀ ਤਾਂ ਮੰਡੀਆਂ 'ਚ ਵੀ ਨਹੀਂ ਫੋਲਣ ਦਿੰਦੇ ਕਹਿੰਦੇ, ਸਖਤਾਈ
ਹਾਂ,
ਇਹ ਆਏ ਕਰਦੇ ਹੁੰਦੇ ਨਖਰੇ ਪਹਿਲਾਂ ਤਾਂ ਆਪਕੋ ਹੋਈ ਜਾਣਾ ਆਪੀ ਦੇਖ ਲਈ
ਕਰੀ ਹੋਈ ਆ, ਸਖਤਾਈ ਕਰੀ ਹੋਈ ਆ। ਜਣੀ ਆਇਆ ਜਦ ਇੱਕ ਵਾਰ ਜਾਣ ਲੱਗੀ ਫਿਰ ਤਾਂ ਸਾਰਾ ਕੁਝ ਹੋਈ ਜਾਂਦਾ ਕਿ ਨਹੀਂ?
ਜ਼ਿਮੀਦਾਰ ਜਾਵੇ ਵੀ ਕਿੱਥੇ ਯਾਰ, ਚਲੇ ਵੀ ਕਿਆ ਜ਼ਿਮੀਦਾਰ ਜਾਵੇ।
ਹੋਰ ਕੀ ਆ।
ਨਹੀਂ, ਜਦ ਇੱਕ ਵਾਰ ਜਾਣ ਲੱਗੀ ਫਿਰ ਤਾਂ ਹੋਈ ਜਾਣਾ।
ਤੇ ਸਾਡੇ ਵੀਹ ਰੁਪਏ ਨੂੰ ਲੈ ਕੇ ਵੀ ਨਹੀਂ ਖੁਸ਼ ਹੈਗੀ, ਜਾਂ ਸਾਡੇ ਬੋਰੀਆਂ 'ਚ ਪੈ ਗਈ ਸੱਠ ਰੁਪਏ ਕਿਲੋ, ਇਹਨਾਂ ਨੇ ਦੇ ਦੇਣੀ।
ਹੂੰ ਉਹ ਤਾਂ ਹੈ ਹੀ ਆ।
ਸੱਠ ਰੁਪਏ ਕਿਲੋ ਮਿਲਦੇ ਚੌਲ ਹੁਣ।
ਹਾਂ, ਉਹ ਫੇਰ ਸਿੱਟ ਲਿਆ ਸੂਆ।
ਉਹ ਚੱਲ ਗਿਆ।
ਲਓ ਜੀ ਬਾਬਿਓ, ਆਪਾਂ ਪਹੁੰਚ ਗਏ ਸੀਗੇ ਏਜੰਸੀ ਤੇ ਇੱਧਰ ਬਾਈ ਲੱਗੇ ਹੋਏ ਆ ਕੰਮ, ਸ਼ਕਤੀਮਾਨ ਵਾਲਾ ਬਾਈ। ਮਿਲਾਉਂਦੇ ਆਪਾਂ ਬਾਈ ਨਾਲ ਵੀ ਕੀ ਕਰਿਆ ਸੁਪਰ ਸੀਡਰ ਦਾ।
ਹੋਰ ਕੀ ਹਾਲ ਚਾਲ ਨੇ ਅਮਨ?
ਵਧੀਆ ਵਧੀਆ ਬਾਈ, ਹੋਰ ਠੀਕ ਠਾਕ ਤੁਸੀਂ?
ਵਧੀਆ ਵਧੀਆ ਅਮਨ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਵਧੀਆ ਚੱਲੀ ਜਾਂਦਾ।
ਪੂਰਾ ਵਧੀਆ ਵਧੀਆ ਹੀ ਚਾਹੀਦਾ ਬਾਈ, ਕਿ ਨਹੀਂ?
ਹਾਂ ਹਾਂ। ਆਪਾਂ ਤਿੰਨ ਤਰੀਕ ਨੂੰ ਦੇਣੀਆਂ ਨੇ ਮਸ਼ੀਨਾਂ।
ਹਾਂ, ਜੱਗੂ ਦੱਸਦਾ ਸੀਗਾ ਵੈਂਟ ਕਰਾਉਣਾ ਬਾਈ ਨੇ, ਬਾਈ ਇਹਨਾਂ ਨੇ ਵੀ ਉੱਧਰ ਫਿਰ ਇਕੱਠੇ ਇਕੱਠੇ ਦਊਂਗੇ ਹਨਾ।
ਹਾਂ ਹਾਂ, ਇਕੱਠੀਆਂ ਮਸ਼ੀਨਾਂ ਦੇਣੀਆਂ ਆਪਣੇ, ਦਸ ਬਾਰਾਂ ਕੁ ਹੋ ਜਾਣਗੇ ਲਗਭਗ।
ਚਲੋ ਵਧੀਆ ਬਾਈ, ਬਹੁਤ ਵਧੀਆ।
ਹਾਂਜੀ ਹਾਂ।
ਤਿੰਨ ਤਰੀਕ ਆਹ ਤਿੰਨ ਅਕਤੂਬਰ ਨੂੰ।
ਤਿੰਨ ਅਕਤੂਬਰ ਨੂੰ, ਕੱਲ੍ਹ ਨੂੰ ਸਰਾਧ ਖਤਮ ਨੇ।
ਹਾਂਜੀ ਬਾਈ, ਇੱਕ ਤਾਂ ਸਰਾਧਾਂ ਕਰਕੇ ਬਹੁਤ ਕੰਮ ਆ ਨਾ ਉਹ ਹੋਇਆ ਪਤਾ ਨਾ, ਸਾਡੇ ਵੀ ਇੱਕ ਦੋ ਸੌਦੇ ਸਰਾਧਾਂ ਕਰਕੇ ਹੀ ਰੁਕੇ ਹੋਏ ਆ।
ਤਿੰਨ ਤਰੀਕ ਨੂੰ। ਹਾਂਜੀ ਹਾਂ। ਹਾਂ ਹਾਂ, ਉਹ ਚੀਜ਼ ਦਾ ਫਰਕ ਪੈਂਦਾ।
ਕਰਦੇ ਆ ਆਪਣੇ ਬੰਦੇ ਵੀ ਜਿਨ੍ਹਾਂ ਨੇ ਨਵੀਂ ਚੀਜ਼ ਲੈਣੀ ਕਿ ਨਹੀਂ।
ਹੋਰ ਫਿਰ ਉੱਦਾਂ ਹੁਣ ਤਿੰਨ ਤਰੀਕ ਨੂੰ ਦਵਾਂਗੇ ਆਪਾਂ ਮਸ਼ੀਨਾਂ, ਨਾਲੇ ਖਾਣ ਪੀਣ ਕਰ ਲਾਂਗੇ।
ਤਿੰਨ ਤਰੀਕ ਨੂੰ ਇਕੱਠੀ ਤੱਕ ਪਾ ਦੇਣਗੇ ਕਿ ਨਹੀਂ?
ਇਕੱਠੀ ਪਾ ਦੇਣੀ।
<laughs> ਨਾ ਨਾ, ਵਧੀਆ ਵਧੀਆ ਬਾਈ। ਬਾਈ ਇਹਨਾਂ ਦੇ ਬੁੱਕ ਵੀ ਸੋਹਣੇ ਹੋਏ ਵੇ ਨੇ ਤੇ ਸਟਾਕ ਵੀ ਖੜਾ ਆਪਣੇ ਕੋਲੇ ਹਲੇ ਬਾਈ ਇਹਨਾਂ ਕੋਲ।
ਉਹ ਬੱਲੇ ਬੱਲੇ ਪਰਮ,
ਤੇ
ਦੇਖੋ ਕੋਲ ਜਾ ਕੇ ਕੀ ਹਾਲ ਆ? ਤਾਂ ਬਹੁਤ ਚਿਰ ਬਾਅਦ ਦੇਖਿਆ, ਗੱਡੀ ਸੀ ਸਵੇਰੇ ਤੇਰੀ ਦੇਖ ਲਈ ਸੀਗੀ।
ਇੱਕ ਆਹ ਬਾਈ ਇਹਨਾਂ ਨੇ ਕੀਤਾ ਇਹਦਾ ਕੰਮ ਸੁਪਰ ਸੀਡਰ ਦਾ।
ਪਤੰਦਰਾ ਤੇਰੇ ਕਰ
ਜਸਨ ਕਿੰਨੇ ਫੁੱਟ ਆ ਇਹ? ਸੱਤ ਸੱਤ ਫੁੱਟ ਆ, ਨਵਾਂ ਹੀ ਲੱਗਦਾ ਸੁਪਰ ਸੀਡਰ ਦਾ।
ਸੱਤ ਫੁੱਟ।
ਇਹ ਚੈਨ ਵਾਲਾ ਮਾਡਲ ਆ ਬਾਬੇ ਹੈ? ਚੈਨ ਵਾਲਾ ਮਾਡਲ ਹੈ ਬਾਬੇ। ਇਹਦੇ ਇੱਕ ਤਾਂ ਬਲੇਡ ਚੇਂਜ ਕੀਤੇ ਆ, ਹੋਰ ਅੱਛਾ ਸੀਲ ਪਾਉਣੀ ਆ। ਓਕੇ। ਤੇ ਇਧਰ ਹਮਾਰੇ ਮੁਖੀਆ ਜੀ ਆ ਗਏ ਹੈ। ਹੋਰ ਜੱਗੂ ਵੀਰ, ਸਤਿ ਸ੍ਰੀ ਅਕਾਲ ਵੀਰੇ।
ਵਧੀਆ ਵਧੀਆ ਵੀਰੇ। ਸਤਿ ਸ਼੍ਰੀ ਅਕਾਲ ਮਹਾਰਾਜ, ਹੋਰ ਸੁਣਾਓ?
ਹੋਰ ਅੰਮੀ ਵਧੀਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਜੀ ਵਧੀਆ।
ਬਾਈ ਕਹਿੰਦਾ ਤਿੰਨ ਤਰੀਕ ਨੂੰ ਕਰਾਉਣਾ ਆਪਾਂ ਨੇ ਇਵੈਂਟ, ਉਦੋਂ ਕਹਿੰਦਾ ਇਕੱਠੇ ਦੇਣੇ ਫਿਰ।
ਹਾਂ ਬਾਈ ਨੇ
ਵਧੀਆ ਵਧੀਆ।
ਬਾਈ ਨੇ ਧੂੜ ਪੁੱਛਣੀ ਪਰਸੋਂ ਨੂੰ, ਪਰਸੋਂ ਨੂੰ ਬਾਈ।
ਪਰਸੋਂ ਨੂੰ, ਅੱਜ ਇੱਕ ਹੋ ਗਈ ਹੈ ਨਾ?
ਪਰਸੋਂ ਨੂੰ ਵੀਰੇ ਟਰੈਕਟਰ ਨੇ ਟਰੈਕਟਰ ਕਰ ਜਾਣਾ।
ਹਾਂ, ਪਰਸੋਂ ਨੂੰ ਮੇਲਾ ਲਾ ਲੈਣਾ ਉਰੇ, ਠੀਕ ਆ ਨਾ? ਤੇ ਇਹਨਾਂ ਦਾ ਹੈ ਵੀ ਗੁਰੂ ਕਾ ਲੰਗਰ ਵੀ ਵਰਤੂਗਾ।
ਪੂਰਾ ਗੁਰੂ ਦਾ ਲੰਗਰ ਟੁੱਟ ਵਰਤੂਗਾ ਬਾਈ।
ਠੀਕ ਆ ਵੀਰੇ, ਸਹੀ ਆ।
ਚਾਹ ਪਕੌੜਾ ਚੱਲੂ ਵੀਰੇ।
ਅੱਛਾ, ਮਤਲਬ ਫਿਰ ਰੋਟੀ ਨਾ ਖਾ ਕੇ ਆਈਏ ਕੱਲ ਪਰਸੋਂ ਨੂੰ, ਹਨਾ? ਹੈ ਰੰਮੀ, ਪਰਸੋਂ ਨੂੰ ਫਿਰ ਰੋਟੀ ਨਾ ਖਾ ਕੇ ਆਈਏ ਮਹਾ।
ਰੋਟੀ ਲੈ ਕੇ ਵੀ ਨਹੀਂ ਆਉਣੀ ਹੈਗੀ ਨਾ ਖਾ ਕੇ ਪੂਰੀ ਆ ਕੇ ਖਾਣੀ ਹੈ।
ਬਸ ਠੀਕ ਆ, ਪੱਕੀ ਗੱਲ ਆ ਜਸ਼ਨ? ਠੀਕ ਆ। ਹੁਣ ਨਾ ਉਰੇ ਬਾਬੇ ਉਹ ਜਸ਼ਨ ਇਕੱਲਾ ਹੀ ਰਹਿ ਗਿਆ, ਹੁਣ ਲਾਡੀ ਹੁੰਦਾ ਮਾਛੀਵਾੜੇ ਤੇ ਦੂਆ ਸੱਬਾ ਬਾਈ ਵੀ ਮ- ਮੌਜੀ ਬੰਦਾ, ਉਹਦਾ ਕਦੇ ਕਦਾਈ ਹਨਾ ਲੋਟ ਆਉਂਦਾ ਉਹ। ਹਾਂ, ਕੰਮ ਕਰਨ ਗਿਆ ਵਾ।
ਕਿਆ ਕਰ ਰਿਹਾ ਬਾਈ? ਬਲੇਡ ਪਾ ਰਿਹਾ ਮੁੰਡਾ।
ਇੱਕ ਤਾਂ ਬਲੇਡ ਇਹਦੇ ਚੇਂਜ ਕਰੇ ਜੱਗੂ, ਇੱਕ ਸੀਲ ਇੱਧਰਲੀ ਉਹ ਕਰੀ ਆ ਕਰਨੀ ਆ।
ਮੁੰਡਾ ਬਹੁਤ ਮਿਹਨਤੀ ਆ ਬਾਈ।
ਬਹੁਤ ਕੰਮ ਕਰਦਾ ਮੁੰਡਾ, ਦੇਖੋ ਧੁੱਪ 'ਚ ਲੱਗਿਆ ਹੋਇਆ। ਵਧੀਆ ਗੱਲ ਆ, ਕੰਮ ਕਰਨਾ ਚਾਹੀਦਾ।
ਆਉਣ ਵਾਲੇ ਟਾਈਮ 'ਚ ਇਹ ਨਾਂ ਰੋਸ਼ਨ ਕਰੂਗਾ ਬਾਈ ਦਾ।
ਹਾਂ, ਸ਼ਕਤੀਮਾਨ ਦਾ ਤੇ ਬਾਈ ਨਾਲ ਦਾ। ਠੀਕ ਹੈ, ਚਲੋ ਅੱਗੇ ਤੁਹਾਨੂੰ ਦਿਖਾਉਂਦੇ ਆ ਬਾਬੇ ਹੋਰ ਸ਼ਾਮ ਤੱਕ ਜੇ ਕੋਈ ਟਰੈਕਟਰ ਵਗੈਰਾ ਵਿਕਦਾ। ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਨਾਲ।